ਮੈਨੂੰ ਪਤਾ ਲੱਗਾ ਕਿ ਬੰਦਾ ਪੱਤ ਗਿਆ ਨਸ਼ਾ ਵੇਚਣ ਦਾ ਤੁਹਾਡੇ ਪਿੰਡ ਦਾ ਮੈਨੂੰ ਬਾਹਰੇ ਪਤਾ ਚੱਲਦਾ ਬੰਦਾ ਦਾ ਕਿਹਾ ਤਾ ਉਹ ਮੈਂ ਕੱਲ ਤੱਕ ਬੰਦਾ ਫੜਿਆ ਲਾਣਾ ਤੁਹਾਡੇ ਪਿੰਡ ਦਾ ਜਿਹੜਾ ਪੱਤ ਗਿਆ ਥੋ ਇੱਥੇ ਇੱਕ ਜਣਾ ਨਹੀਂ ਨਸ਼ਾ ਵੇਚਣ ਦੇ ਨਾ ਲੈ ਤਿੰਨ ਬੰਦੇ ਵੇਚਣ ਦੇ ਰੇਡ ਪੈਣ ਤੋਂ ਪਹਿਲਾਂ ਪੁਲਿਸ ਪ੍ਰਸ਼ਾਸਨ ਨੂੰ ਉਹਨਾਂ ਨੂੰ ਕੂਮ ਕਰਦਾ ਵਾਂ ਗਾਮ ਸ਼ਾਮ ਇੱਕ ਵਾਰੀ ਨਾਂ ਲੈ ਕੇ ਬਿਠਾ ਸਾਰੇ ਚੋਕੇ ਅੰਦਰ ਦੇ ਦਾਂਗਾ ਇੱਕ ਨਾਲ ਇੱਕ ਦੇ ਸਾਰੇ ਹੱਪਾ ਲੈਣ ਆਉਂਦੇ ਜੀ ਤੂੰ ਇੱਕ ਨਾਂ ਰੱਖ ਕੇ ਤੂੰ ਨਾ ਲੈਣ ਕਿਸ ਦੀ ਡਿਊਟੀ ਤੇ ਉਂਗਾ ਨਹੀਂ ਖਰਾਬ ਕਰਨੀ ਡਿਊਟੀ ਕਿਸੇ ਦੀ ਇੱਥੇ ਸਾਰੇ ਪਿੰਡ ਨਾਲ ਨਾਲ ਜਿਹੜੇ ਵੇਚਦੇ ਨੇ ਉਹਨਾਂ ਦਾ ਕਿੱਥੇ ਬੰਦੇ ਦਾ ਨਾਮ ਹੈ ਕਿ ਤੈਨੂੰ ਦੱਸਾਂਗਾ ਕਿ ਕਿੰਨੇ ਉਹਨਾਂ ਨੂੰ ਹੱਥ ਪੈਂਦਾ ਕਿ ਨਹੀਂ ਪੈਂਦਾ ਛੱਡ ਕੇ ਕੌਣ ਜਾਂਦਾ ਪਿੰਡ ਵਾਲਿਆਂ ਨੂੰ ਵੱਧ ਪਤਾ ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਕਿਹੜਾ ਬੰਦਾ ਬੰਨਦਾ ਆਪਾਂ ਨੂੰ ਆਪਾਂ ਹੀ ਦੱਸ ਸਕਦੇ ਉਹ ਤਾਂ ਮੈਂ ਸੁਣ ਲਈ ਕਰਨਾ ਆਪ ਪੰਡਤ ਸਾਡੇ ਮੇਰੀ ਇੱਕ ਗੱਲ ਸੁਣ ਲਓ ਧਰਮੀ ਹਰ ਬੰਦਾ ਆਪਣੇ ਧਰਮ ਚ ਪਾਵੇਂ ਉਹ ਸਿੱਖਵਾ ਪਾਵੇਂ ਹਿੰਦੂ ਆ ਪਾਵੇਂ ਸਾਈਆ ਪਾਵੇਂ ਮੁਸਲਮਾਨ ਆਵੇ ਧਰਮੀ ਸਾਰੇ ਵੰਗਰੇ ਪਰ ਇਨਸਾਨ ਇੱਕ ਹੁੰਦਾ ਜੇ ਕੋਈ ਫਿਰਲੇ ਬੰਦੇ ਇਨਸਾਨ ਨੇ ਸਾਰੇ ਇਨਸਾਨ ਨਹੀਂ ਬਣ ਸਕਦੇ ਮੈਂ ਤੁਹਾਨੂੰ ਇਹ ਗੱਲ ਕਹਿ ਪੱਛਿਆ ਇਨਸਾਨ ਬਣਾ ਆ ਸੰਗਠਨ ਤੋਂ ਤੁਹਾਡੀ ਬੋਲ ਦੇਖ ਜਗਾ ਤੇ ਕਹਿ ਦੋ ਬਦਨਤਾ ਸਾਡੀ ਬਾਹਰ ਲਿਖਾ ਹੀ ਤੇਰਾ ਨਾਮ ਲਿਆ ਫਿਰ ਮੈਂ ਦੱਸਾਂਗਾ ਕੀ ਕਰਾਂਗਾ ਉਹ ਇੱਕ ਨਾ ਕਰਕੇ ਵਿਖਾਓ ਤੇ ਸਾਰਾ ਟੰਪੂ ਨਾ ਮੈਂ ਦੱਤੇ ਤਾਂ ਤੁਹਾਨੂੰ ਅੱਜ ਕਰਾਂਗਾ ਤਾਂ ਸਮਝ ਕੇ ਦੇਖੋ ਅਸ਼ਾ ਨਹੀਂ ਪੰਦਤਾਂ ਮੈਂ ਕਰੂਗਾ ਜਦੋਂ ਲਾਈਵ ਚੱਲਣਗਾ ਪ੍ਰੋਗਰਾਮ ਸਾਰੀ ਦੁਨੀਆ ਦੇਖ ਲਈਗਾ ਮੇਰਾ ਪ੍ਰੋਗਰਾਮ ਦੇਖਦੇ ਆ ਜਿਹੜੇ ਕੀੜੇ ਖਾਂਦੇ ਆ ਪੂਰੀ ਲਿਸਟ ਮਾਲੇਬਾ ਚੌਂਕੀ ਦੇ ਵਿੱਚ ਹੈਗੀ ਆ ਮੈਨੂੰ ਦਰਗਾ ਕਿਉਂਕਿ ਇਹਨਾਂ ਦਾ ਪਰਿਵਾਰ ਦਾ ਬੱਚੇ ਖੁੱਦ ਜਿਹੜੇ ਉੱਥੇ ਜੇਲ੍ਹ ਦੇ ਵਿੱਚ ਹੈ ਉਹ ਤਾਂ ਖਾਨਵਾਲੇ ਉਹਨਾਂ ਦਾ ਬੇਚਣੇ ਦਾ ਕਾਰ ਖਾਨਵਾਲਾ ਜਿਹੜਾ ਉਹ ਮਰੀਜ਼ ਹੈ ਉਹ ਡਿਕਟਰਡ ਹੈ ਉਹਦਾ ਇਲਾਜ ਕਰਾਵਾਂਗੇ ਉਹਨਾਂ ਨੂੰ ਫ੍ਰੀ ਇਲਾਜ ਕਰਾਵਾਂਗੇ ਕਿ ਸਰਕਾਰ ਉਹਨਾਂ ਦੇ ਉਹ ਬੱਚਾ ਦੇ ਵਿਸਥਾਪਨ ਮੈਂ ਮਾਪਿਆਂ ਨੂੰ ਕਹਿਣਾ ਉਹ ਬੱਚਾ ਦੇ ਵਿਸਥਾਪਨ ਕਿਹੜੇ ਬੱਚੇ ਨਸ਼ਾ ਕਰਦੇ ਨੇ ਉਹਨਾਂ ਨੂੰ ਨਸ਼ਾ ਛਡਾਉਣ ਦੀ ਸਰਕਾਰ ਦੀ ਕਿੰਨੀ ਹੋਰੀਆ ਮੈਂ ਛਡਾਉਂਗਾ ਉਹਨਾਂ ਦਾ ਨਸ਼ਾ ਆਫ ਖੜਾ ਕੇ ਉਹਨਾਂ ਨੂੰ ਦੇਖਾਂਗੇ ਕਿ ਕਹਾਣੀ ਫੜਦੀ ਹੈ ਮੈਂ ਮਲੇ ਦਾ ਨਾਮ ਪਹਿਲਾਂ ਲੀਕ ਨਹੀਂ ਤੇ ਮੈਂ ਜੱਟਾਂ ਜਿਹੜਾ ਨਾਮ ਕਹਤਾ ਜਿਹੜਾ ਉਹ ਬੰਦਾ ਮਗਰ ਜਾਏਗਾ ਪਾਣਾ ਲੰਬੜ ਦਾ ਰੋਵੇ ਸਰਪੰਚ ਹੋਵੇ ਉਹਨੂੰ ਸਾਰਾ ਖਤਮ ਕਰਾਂਗਾ ਤੇ ਨੰਬਰਦਾਰੀ ਖਤਮ ਕਰਾਂਗਾ ਉਹਦੀ ਸਰਪੰਚੀ ਖਤਮ ਕਰਾਂਗਾ ਉਹ ਦੇਖ ਕੇ ਖਾਲੇ ਮੈਨੂੰ ਇੱਕ ਬੰਦਾ ਸਾਥ ਤੋਂ ਕਹਿੰਦੀ ਗਿਆ ਬੰਦਾ ਉਹਦੀ ਜਮਾਨਤ ਦੇ ਗਿਆ 20 ਦਸੰਬਰ ਤੋਂ ਨਾ ਪਾਣੀ ਨਹੀਂ ਜਾਂਦਾ ਜਿੱਦੀ ਲਾਲ ਜਾਣ ਦੀ ਹੈ ਪੱਤੇ ਵਾਲੀ ਛਾਂਗੇ ਵਾਲੀ ਕੌੜੀ ਐ ਕੋਲ ਦੁਵਾਰਾਂ ਵਾਲੀ ਇਹ ਪਿੰਡ ਦੇ ਬੰਦੇ ਸਾਡੇ ਪਿੰਡ ਆ ਕੇ ਸ਼ਰਾਬ ਪੀਣਗੇ ਕੋਈ ਕਰਦੀ ਆਪਾਂ 10 ਮਿੰਟ ਤੋਂ ਬਾਅਦ ਲਾਹਗੀ ਤੇਰੀ ਗਾਲ ਮੇਰੇ ਪਿਆਰ ਸਾਰੇ ਸੁਣਦੇ ਨੇ ਠੀਕ ਆ ਤੇਰਾ ਤੇਰੀ ਫੋਟੋ ਸਾਰੇ ਜਨਮਾਂ ਤੋਂ ਚੱਲ ਰਹੀ ਤੇ ਤੇਰਾ ਵੀ ਆਪਾਂ ਦੇਖ ਰਹੇ ਕਿ ਕਿੰਨੀ ਵੱਡੀ ਵੱਡੀ ਹਿੰਮਤ ਕੀਤੀ ਆ ਗੱਲ ਕਰਨ ਦੀ ਮੈਂ ਤੈਨੂੰ ਵੀ ਐਪਰੀਸ਼ੀਏਟ ਕਰਦਾ ਕਿ ਤੂੰ ਬੜੀ ਵੱਡੀ ਹਿੰਮਤ ਕੀਤੀ ਆ ਬਹੁਤ ਘੱਟ ਨਮਕਾਰੰਦ ਜਿਹੜੇ ਲੋਕ ਹੈ ਸ਼ਰਮਾਂ ਮਕੈਨ ਕਿ ਸਾਡੇ ਪਿੰਡਾਂ ਚ ਚੱਕਾ ਵਿਖਤਾਂ ਦੇ ਸਾਡੇ ਪਿੰਡ ਵਿੱਚ ਚਰਾਗ ਹੋਵੇ ਸਾਡੇ ਪਿੰਡ ਦੀ ਕਮੇਟੀ ਬਣਾਈ ਜਾਵੇ ਕਿ ਇੱਕ ਬੰਦੇ ਦੇ ਬਾਹਰ ਨਾ ਪਾਇਆ ਜਾਵੇ ਸਾਰੇ ਦੇ ਵਿਰੋਧ ਪਿੰਡ ਹੋਏਦਾ ਸਾਡੇ ਇਹਦਾ ਹਮਲਾ ਮੈਨਟਰੀ ਤੋਂ ਕਾਹਦੇ ਨੂੰ ਹਟਾਉਣੇ ਦੇ ਵਿੱਚ ਕਰ ਦਿੰਦੇ ਆ ਬਿਲਕੁਲ